ਵੀ ਇਹਨੇ ਟੈਸਟ ਵੀ ਕਰਦਾ, ਦੇਖੋ, ਆਹ ਸਾਰੇ ਟੈਸਟ ਦਾ ਸਮਾਨ ਰੱਖਿਆ ਹੋਇਆ।
ਹਾਂਜੀ, ਕੀ ਨਾਮ ਹੈ ਜੀ ਡਾਕਟਰ ਸਾਹਿਬ?
ਰਮੇਸ਼ ਕੁਮਾਰ।
ਕਿੰਨੇ ਚਿਰ ਤੋਂ ਕਲੀਨਿਕ ਚਲਾ ਰਹੇ ਹੋ? ਕਿੰਨਾ ਚਿਰ ਹੋ ਗਿਆ ਕਲੀਨਿਕ ਪਾਏ?
3-4 ਸਾਲ ਹੋ ਗਏ।
3-4 ਸਾਲ ਹੋ ਗਏ। ਇਹ ਡਾਕਟਰੀ ਕਿੱਥੋਂ ਕੀਤੀ ਸੀ? ਕਿੱਥੋਂ ਕੀਤੀ ਡਾਕਟਰੀ ਤੇ ਕੀ ਐਕਸਪੀਰੀਅੰਸ ਹੈ?
ਡੀ ਫਾਰਮੇਸੀ किया ਸੀ। ST college, Hoshiarpur.
ਠੀਕ ਹੈ। ਡਿਗਰੀ ਕਿਹੜੀ ਹੈ?
ਡੀ ਫਾਰਮੇਸੀ ਹੈ।
ਫਾਰਮੇਸੀ ਹੈ।
ਹਾਂਜੀ, ਸੀ।
ये आपके पास जो डिग्री है, इस डिग्री पे क्या आप क्लिनिक पे रख के दवाई दे सकते हो? है अथॉरिटी आपके पास?
है।
किसने दी आपको परमिशन? ਹੈਲਥ ਮਿਨਿਸਟਰ ਨੇ। ਸੋ ਇਲਾਕੇ ਦੇ ਜੋ ਮੋਹਤਬਰ ਬਬਲੂ ਅਰੋੜਾ, ਉਹ ਵੀ ਵਿੱਚ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ। ਹਾਂਜੀ, ਕੀ ਲੱਗਦਾ ਜੋ ਇਦਾਂ ਦੇ ਇਲਾਕਿਆਂ 'ਚ ਫਰਜ਼ੀ ਡਾਕਟਰ ਬੈਠੇ ਨੇ, ਜੋ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ?
ਡਿਗਰੀ ਦਿਖਾਓਗੇ ਇੱਕ ਮਿੰਟ ਸਰ? ਕਿਹੜੀ ਹੈਗੀ ਆਪਣੇ ਕੋਲ, ਦਿਖਾਈਏ ਇੱਕ ਮਿੰਟ।
ਜੋ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ, ਕੀ ਕਹਿਣਾ ਚਾਹੋਗੇ?
ਭਾਈ, ਇਹ ਬਹੁਤ ਹੀ ਨਿੰਦਣਯੋਗ ਗੱਲ ਆ, ਕਿਉਂਕਿ ਹੈ ਨਾ, ਇਦਾਂ ਦੇ ਝੋਲਾ ਛਾਪ ਡਾਕਟਰ ਜਿਨ੍ਹਾਂ ਕੋਲ ਕੋਈ ਡਿਗਰੀਆਂ ਨਹੀਂ ਗੀਆਂ, ਜਿਹੜੀਆਂ ਡਿਗਰੀਆਂ ਹੈਗੀਆਂ ਵੀ ਉਹ ਵੀ ਸਾਰੀਆਂ ਜਾਅਲੀ ਆ। ਉੱਤੋਂ ਇਹ ਕਹਿੰਦੇ ਆਯੁਰਵੈਦਿਕ ਦਾ ਸਰਟੀਫਿਕੇਟ ਦਿਖਾ ਰਹੇ ਆ। ਇਹ ਸਾਰੀਆਂ ਦਵਾਈਆਂ ਆਯੁਰਵੈਦਿਕ ਆ? ਇਹ ਕੀ, ਇੱਥੇ ਵਿਚਾਰੇ ਮਜ਼ਦੂਰ ਲੋਕ ਹੈਗੇ ਆ।
ਜੋ ਇਹਨਾਂ ਨਾਲ ਗੱਲ ਕੀਤੀ ਕਿ ਕੋਈ ਜੇ ਜਾਨੀ ਹਾਦਸਾ ਹੋ ਗਿਆ ਤਾਂ ਕੌਣ ਜ਼ਿੰਮੇਵਾਰ ਹੈ? ਇਹ ਕਹਿੰਦੇ ਕਿ ਅੱਜ ਤੱਕ ਇਦਾਂ ਨਹੀਂ ਹੋਇਆ।
ਭਾਜੀ, ਇਦਾਂ ਨਹੀਂ ਹੋਇਆ, ਇਹਨਾਂ ਦੇ ਕਹਿਣ ਨਾਲ ਇਦਾਂ ਥੋੜ੍ਹਾ ਨਾ ਹੋ ਜਾਊਗਾ। ਆਪਾਂ ਡਰੱਗ ਇੰਸਪੈਕਟਰ ਨੂੰ ਬੁਲਾਵਾਂਗੇ ਮੌਕੇ ਤੇ, ਠੀਕ ਹੈ ਜੀ। ਡਰੱਗ ਇੰਸਪੈਕਟਰ ਨੂੰ ਬੁਲਾ ਕੇ ਨਾਲੇ ਸਿਵਲ ਸਰਜਨ ਸਾਹਿਬ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਜਾਊਗਾ। ਅਸੀਂ ਇਹਦੀ ਦੁਕਾਨ ਵੀ ਸੀਲ ਕਰਾਵਾਂਗੇ ਤੇ ਇਹਨੂੰ ਵੀ ਕੈਦ ਕਰਾਵਾਂਗੇ। ਆਯੁਰਵੈਦਿਕ ਡਿਗਰੀ ਦਿਖਾ ਕੇ ਐਲੋਪੈਥਿਕ ਦਵਾਈ ਵੇਚ ਸਕਦੇ? ਇੰਨੀ ਦਵਾਈ ਕੋਈ ਇਹਨਾਂ ਨੇ ਸਟਾਕ ਰੱਖਿਆ ਪਿਆ, ਦੇਖੋ।
ਅਗਲੀ ਕਾਰਵਾਈ ਕੀ ਕਰਾਈ ਹੈ?
ਅਗਲੀ ਕਾਰਵਾਈ ਇਹ ਹੋਏਗੀ ਕਿ ਸਰ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵਾ, ਡਰੱਗ ਇੰਸਪੈਕਟਰ ਨੂੰ ਮੌਕੇ ਤੇ ਬੁਲਾਇਆ ਜਾਊਗਾ, ਠੀਕ ਹੈ ਜੀ। ਸਿਵਲ ਸਰਜਨ ਸਾਹਿਬ ਦੇ ਇਹ ਧਿਆਨ ਵਿੱਚ ਸਾਰਾ ਮਾਮਲਾ ਲੈ ਕੇ ਆਇਆ ਜਾਊਗਾ ਕਿ ਜੋ ਵੀ ਇਹਨਾਂ ਕੋਲ GST ਵਗੈਰਾ ਬਿੱਲ ਕਿੱਥੇ ਹੈ ਸਰ ਤੁਹਾਡੇ ਕੋਲ? ਤੁਸੀਂ ਵੇਚਦੇ ਹੋ ਨਾ, ਕਿੱਥੇ ਹੈ ਸਰ ਤੁਹਾਡੇ ਕੋਲ? ਦੇਖ ਲਓ, ਇਹ ਸਿੱਧਾ ਸਿੱਧਾ ਸਰਕਾਰ ਨੂੰ ਚੂਨਾ ਲੱਗ ਰਿਹਾ। ਇਹ 10-10, 20-20 ਰੁਪਏ ਦੇ ਪੱਤੇ ਲਿਆ ਕੇ ਇੱਥੇ ਕੱਲੀ ਕੱਲੀ ਇੱਕ ਇੱਕ ਖੁਰਾਕ ਬਣਾ ਕੇ 50-50 ਰੁਪਏ ਦੀ ਵੇਚੀ ਜਾ ਰਹੀ ਹੈ। ਇਹ ਸਿੱਧਾ ਸਿੱਧਾ ਸਰਕਾਰ ਨੂੰ ਘਾਟਾ ਲੱਗ ਰਿਹਾ। ਆ ਦੇਖੋ, ਇਦਾਂ ਦੇ ਡਾਕਟਰ ਹੁਣ ਸਾਡਾ ਇਲਾਜ ਕਰੂਗੇ? ਗਰੀਬ ਵਰਗ ਦੇ ਲੋਕ ਆ ਜਿਹੜੇ 5-5, 7-7 ਹਜ਼ਾਰ ਰੁਪਏ 'ਚ ਲੱਗੇ ਹੋਏ ਆ, ਇਹ ਵਿਚਾਰੇ ਇਹਨਾਂ ਨੂੰ ਕੀ ਪਤਾ ਦਵਾਈਆਂ ਕੀ ਆ। ਜੋ ਡਾਕਟਰ ਨੂੰ ਤਾਂ ਲੋਕੀ ਰੱਬ ਦਾ ਰੂਪ ਮੰਨਦੇ ਆ, ਜੋ ਦਵਾਈਆਂ ਦੇ ਦੂਗੇ ਉਹੀ ਉਹਨਾਂ ਨੇ ਖਾ ਲੈਣੀਆਂ ਵਾ। Doctor BD Sharma sir, कहाँ से?
आप कहाँ से बोल रहे हो?
सर, हम जलंधर से बोल रहे हैं। आप कहाँ से बोल रहे हैं? जलंधर से बोल रहे हैं सर।
मैं भी जलंधर से ही हूँ सर।
जलंधर सर, किधर से बोल रहे हैं जलंधर से?
जलंधर से दुआबा चौक से।
दुआबा चौक से बोल रहे हैं सर। क्या इसके पास एलोपैथिक दवाइयाँ बेचने का लाइसेंस है इसके पास? कुछ भी नहीं है इसके पास तो।
इसके पास, सुनिए, मेरी बात सुनिए भाई।
हाँ जी।
साहब, इसके पास CMHCD है, इसके पास आयुर्वेदिक का सर्टिफिकेट है। अगर आपको नहीं सेटिस्फैक्शन होती तो हम आपको दे देंगे सारी चीजें।
ये सारी सर दवाई जो है, इसमें ये जो बोल रहा है आयुर्वेदिक दवाई मैं बेचता हूँ, इधर तो सारी एलोपैथिक दवाई पड़ी हुई है।
नहीं, आयुर्वेदिक का भी इसके पास है, एलोपैथी का भी है। एलोपैथी की इसके पास CMHCD है।
सर, कुछ भी नहीं है सर, मेरी बात सुनिए सर, बगैर लाइसेंस से इतनी दवाइयाँ इसने दुकान के ऊपर रखी हुई हैं, है ना? ये सर, ये दवाएं बेच नहीं सकता।
मैं करता हूँ।
इसके पास सर कोई लाइसेंस ही नहीं है, इसके पास क्या अथॉरिटी है?
शहर में ऐसे चलता है, कोई बात नहीं। बाकी दूसरी बात यह है कि इसके पास
ਮੀਡੀਆ ਨੇ ਜਾ ਕੇ ਚੈੱਕ ਕੀਤਾ, ਜੋ ਉਹਦੇ ਕੋਲ ਫਰਜ਼ੀ ਸਰਟੀਫਿਕੇਟ ਜੋ ਕਿ ਝੋਲੇ ਦੇ ਵਿੱਚ ਪਾ ਕੇ ਰੱਖੇ ਆ, ਨਾ ਕਿ ਫਰੇਮ ਦੇ ਵਿੱਚ ਲਾ ਕੇ ਦੀਵਾਰ ਤੇ ਟੰਗੇ ਹੋਏ। ਸੋ ਦੂਜਾ ਦੇਖ ਸਕਦੇ ਹੋ, ਕਿਤੇ ਵੀ ਉਹਨੇ ਆਪਣੇ ਨਾਂ ਦਾ ਜੋ ਬੋਰਡ ਨਹੀਂ ਲਗਾਇਆ ਹੋਇਆ। ਇਹ ਨੇ ਸਾਰੇ ਫਰਜ਼ੀ ਡਾਕਟਰ ਜੋ ਲੋਕਾਂ ਦੀ ਜਾਨ ਦੇ ਨਾਲ ਖੇਡਦੇ ਨੇ। ਸੋ ਇਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਸੋ ਬਣੇ ਰਹੋ ਸਾਡੇ ਚੈਨਲ Anmol News Network.